ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਆਪਣੇ ਚੈਨਲ 'ਤੇ ਬਹੁਤ ਸਾਰੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ, ਪਰ ਅੱਜ ਲਈ ਜਿਹੜੀ ਵੀਡੀਓ ਹੈਗੀ ਆ, ਉਹੀ ਵੀਡੀਓ ਮੁੰਡੇ ਕੁੜੀਆਂ ਦੇਖਣ ਜਿਹੜੇ ਮੁੰਡੇ ਕੁੜੀਆਂ I P L ਦੇਖਣ ਦੇ ਸ਼ੌਕੀਨ ਆ। ਹਾਂਜੀ, ਆਪਾਂ ਗਏ ਸੀਗੇ ਧਰਮਸ਼ਾਲਾ ਮੈਚ ਦੇਖਣ I P L ਦਾ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਕਿੱਥੋਂ ਕਿਵੇਂ ਟਿਕਟ ਬੁੱਕ ਹੁੰਦੇ ਆ, ਕੀ ਸਾਰਾ ਉੱਥੇ ਹਿਸਾਬ ਕਿਤਾਬ ਆ। ਹਾਂਜੀ, ਵੀਡੀਓ ਨੂੰ ਐਂਡ ਤੱਕ ਠੀਕ ਆ ਦੇਖਦੇ ਰਹੋ, ਤੁਹਾਡਾ ਅਸੀਂ ਬਹੁਤ ਧੰਨਵਾਦੀ ਹੋਵਾਂਗੇ। ਹਾਂਜੀ, ਜੇ ਆਪਾਂ ਟਿਕਟਾਂ ਦੀ ਗੱਲ ਕਰੀਏ, ਧਰਮਸ਼ਾਲਾ ਮੈਚ ਦੀ ਟਿਕਟ ਬਾਰਾਂ ਸੌ, ਪੰਦਰਾਂ ਸੌ, ਸਤਾਰਾਂ ਸੌ, ਦੋ ਹਜ਼ਾਰ, ਬਾਈ ਸੌ, ਛੇ ਹਜ਼ਾਰ, ਪਝੱਤਰ ਸੌ, ਇਸ ਤਰ੍ਹਾਂ ਦੀ ਇਸ ਤਰ੍ਹਾਂ ਟਿਕਟਾਂ ਮਿਲਦੀਆਂ ਨੇ। ਹਾਂਜੀ, ਟਿਕਟਾਂ ਟੁਕਟਾਂ ਲੈ ਕੇ ਇੱਥੇ ਆਪਣੀ ਐਂਟਰੀ ਹੋਣੀ ਸੀਗੀ ਗਰਾਊਂਡ ਵਿੱਚ। ਐਂਟਰੀ ਦੇ ਸ਼ੁਰੂ ਵਿੱਚ ਹੀ ਇੱਕ ਫ੍ਰੀ ਕੁਛ ਟੈਟੂ ਬਣਦੇ ਸੀਗੇ, ਪੰਜਾਬ ਦੇ ਟੈਟੂ, ਉਹ ਤੁਸੀਂ ਦੇਖ ਸਕਦੇ ਆ। ਹਾਂਜੀ, ਅਸੀਂ ਸੀਗੇ ਪੂਰੇ ਪੰਜ ਜਾਣੇ ਅਤੇ ਤੁਸੀਂ ਦੇਖ ਸਕਦੇ ਆ ਅਸੀਂ ਹੁਣ ਗਰਾਊਂਡ ਵੱਲ ਜਾ ਰਹੇ ਹਾਂ, ਸਟੇਡੀਅਮ ਵੱਲ। ਬਹੁਤ ਜ਼ਿਆਦਾ ਐਕਸਾਈਟਮੈਂਟ ਸੀਗੀ, ਕਿਉਂਕਿ ਧਰਮਸ਼ਾਲਾ ਦਾ ਗਰਾਊਂਡ ਦੁਨੀਆ ਦਾ ਸਭ ਤੋਂ ਸੋਹਣਾ ਗਰਾਊਂਡ ਮੰਨਿਆ ਜਾਂਦਾ ਪਹਾੜਾਂ ਵਿੱਚ। ਇੱਧਰ ਵੇਖੋ, ਇੱਥੋਂ ਹੁਣ ਆਪਣੀ ਐਂਟਰੀ ਹੋ ਗਈ ਆ, ਤੁਸੀਂ ਦੇਖ ਸਕਦੇ ਆ। ਬਹੁਤ ਜ਼ਿਆਦਾ ਸੋਹਣਾ ਗਰਾਊਂਡ ਆ, ਆਸੇ ਪਾਸੇ ਪਹਾੜ ਆ। ਆਪਾਂ ਜਿਵੇਂ ਕਹਿ ਦਈਏ ਇੱਕ ਬਹੁਤ ਵੱਡੇ ਪਹਾੜ ਨੂੰ ਜਿਵੇਂ ਕੱਟ ਕੇ ਜਾਂ ਉਹਨੂੰ ਪੱਧਰਾ ਕਰਕੇ, ਜਿਵੇਂ ਇੱਥੇ ਸਾਨੂੰ ਐਂ ਲੱਗਿਆ ਜਿਵੇਂ ਇੱਥੇ ਐਂ ਗਰਾਊਂਡ ਬਣਾਇਆ ਗਿਆ ਹੁੰਦਾ ਏ। ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਵਿਊ ਆ ਗਰਾਊਂਡ ਦਾ। ਆਹ ਜਿਹੜੀ ਤੁਸੀਂ ਸਾਹਮਣੇ ਲਾਲ ਲਾਲ ਬਿਲਡਿੰਗ ਦੇਖ ਰਹੇ ਆ, ਇਹ ਵੀ ਰਾਤ ਨੂੰ ਜਗਦੀ ਆ। ਬਹੁਤ ਸੋਹਣਾ, ਇੰਨਾ ਠੰਡਾ ਮਾਹੌਲ ਸੀਗਾ, ਗਰਮੀ ਬਿਲਕੁਲ ਹੀ ਨਹੀਂ ਸੀਗੀ। ਪਰ ਜੇ ਹੁਣ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਆਪਣੇ ਪੰਜਾਬ 'ਚ ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਪਰ ਇੱਥੇ ਬਹੁਤ ਠੰਡਾ ਮੌਸਮ ਸੀਗਾ। ਇੱਧਰ ਸਾਡੇ ਉੱਪਰਲੇ ਪਾਸੇ ਸੀਗਾ ਟਾਟਾ ਨਿਊ ਬਾਕਸ, ਸਾਈਡ 'ਤੇ ਸੀਗੀ ਸਕਰੀਨ ਲੱਗੀ ਹੋਈ। ਅਤੇ ਜੇ ਮੈਂ ਇਸ ਨੂੰ ਮੈਚ ਬਾਰੇ ਦੱਸਾਂ, ਜੇ ਆਪਾਂ ਮੈਚ ਵੇਖਣਾ ਹੈ, ਥੋੜ੍ਹਾ ਜਿਹਾ ਬੰਦਾ ਉੱਪਰ ਚੜ੍ਹ ਕੇ ਬੈਠੇ, ਉੱਪਰੋਂ ਮੈਚ ਬਹੁਤ ਸੋਹਣਾ ਦਿੰਦਾ ਏ। ਅਤੇ ਜੇ ਹੁਣ ਆਪਾਂ ਮੈਂ ਗੱਲ ਆਪਣੀ ਗੱਲ ਕਰਾਂ, ਮੈਂ ਸਭ ਤੋਂ ਪਹਿਲਾਂ ਮੈਚ ਵੇਖਿਆ ਸੀ ਮੋਹਾਲੀ ਦੋ ਹਜ਼ਾਰ ਅਠਾਰਾਂ ਵਿੱਚ। ਮੋਹਾਲੀ ਮੈਂ ਦੋ ਤਿੰਨ ਮੈਚ ਦੇਖੇ ਆ ਅਤੇ ਉਦੋਂ ਬਾਅਦ ਵਿੱਚ ਮੈਂ ਮੈਚ ਦੇਖਿਆ ਚੰਡੀਗੜ੍ਹ ਮੁੱਲਾਂਪੁਰ, ਜਿਹੜਾ ਨਵਾਂ ਬਣਿਆ ਸਟੇਡੀਅਮ। ਅਤੇ ਆਹ ਆਪਣਾ ਤੀਜਾ ਗਰਾਊਂਡ ਆ ਧਰਮਸ਼ਾਲਾ। ਜੇ ਹੁਣ ਮੈਂ ਮੋਹਾਲੀ ਵਾਲੇ ਗਰਾਊਂਡ ਦੀ ਗੱਲ ਕਰਾਂ, ਮੋਹਾਲੀ ਵਾਲਾ ਗਰਾਊਂਡ ਬਹੁਤ ਵੱਡਾ ਏ, ਉਹਦੀ ਬਾਊਂਡਰੀ ਬਹੁਤ ਜ਼ਿਆਦਾ ਵੱਡੀ ਆ। ਉਸ ਤੋਂ ਬਾਅਦ ਜਿਹੜਾ ਮੁੱਲਾਂਪੁਰ ਦਾ ਸਟੇਡੀਅਮ ਆ, ਉਹਦੀ ਬਾਊਂਡਰੀ ਉਸ ਤੋਂ ਵੀ ਜ਼ਿਆਦਾ ਵੱਡੀ ਆ।
ਅਤੇ ਜੇ ਹੁਣ ਮੈਂ ਇਸ ਗਰਾਊਂਡ ਦੀ ਗੱਲ ਕਰਾਂ, ਧਰਮਸ਼ਾਲਾ ਗਰਾਊਂਡ ਦੀ ਗੱਲ ਕਰਾਂ, ਧਰਮਸ਼ਾਲਾ ਗਰਾਊਂਡ ਦੀ ਬਾਊਂਡਰੀ ਮੋਹਾਲੀ ਤੋਂ ਥੋੜ੍ਹੀ ਜਿਹੀ ਛੋਟੀ ਆ, ਪਰ ਇੱਥੇ ਮੈਚ ਵੇਖਣ ਦਾ ਆਨੰਦ ਬਹੁਤ ਜ਼ਿਆਦਾ ਆਉਂਦਾ। ਤੁਸੀਂ ਆਹ ਦੇਖ ਸਕਦੇ ਆ ਗਰਾਊਂਡ ਦੇ ਜਿੱਥੇ ਬਾਹਰਲੇ ਪਾਸੇ, ਪਿਛਲੇ ਪਾਸੇ ਜਿੱਥੇ ਖਾਣ ਪੀਣ ਮਿਲਦਾ, ਦੁਕਾਨਾਂ ਲੱਗੀਆਂ ਹੁੰਦੀਆਂ, ਤੁਸੀਂ ਇਹ ਵੀ ਆਪਣਾ ਵਿਊ ਦੇਖ ਸਕਦੇ ਆ ਵੀ ਕਿੰਨਾ ਸੋਹਣਾ ਏ। ਅਤੇ ਜੇ ਆਪਾਂ ਪਾਣੀ ਦੀ ਗੱਲ ਕਰੀਏ, ਮੋਹਾਲੀ ਵਾਲੇ ਗਰਾਊਂਡ ਵਿੱਚ ਜਾਂ ਹੋਰਾਂ ਗਰਾਊਂਡਾਂ ਵਿੱਚ ਜਿਹੜਾ ਪਾਣੀ ਦਾ ਕੱਪ ਆ ਉਹ ਤੀਹ ਕੁ ਰੁਪਏ ਦਾ ਮਿਲਦਾ ਪੀਣ ਵਾਸਤੇ, ਪਰ ਇੱਥੇ ਪਾਣੀ ਬਿਲਕੁਲ ਫ੍ਰੀ ਸੀਗਾ, ਜਿੰਨਾ ਮਰਜ਼ੀ ਤੁਸੀਂ ਪਾਣੀ ਪੀਓ। ਹੁਣ ਆਹ ਦੇਖੋ, ਜਦੋਂ ਪਹਿਲੀ ਇਨਿੰਗ ਖਤਮ ਹੋਈ ਤਾਂ ਉਹਨਾਂ ਨੇ ਥੋੜ੍ਹੇ ਜਿਹੇ ਪਟਾਕੇ ਪਟੂਕੇ ਚਲਾਏ, ਲਾਈਟਾਂ ਬੰਦ ਕਰਤੀਆਂ ਅਤੇ ਤੁਸੀਂ ਵੇਖ ਸਕਦੇ ਆ ਕਿੰਨਾ ਸੋਹਣਾ ਮਾਹੌਲ ਆ ਗਰਾਊਂਡ ਦਾ, ਕਿੰਨਾ ਸੋਹਣਾ ਲੱਗ ਰਿਹਾ। ਜਿਵੇਂ ਆਪਾਂ ਪਹਿਲਾਂ ਵੀਡੀਓ 'ਚ ਗੱਲ ਕੀਤੀ ਆ ਵੀ ਉਹ ਬਿਲਡਿੰਗ ਜਗਦੀ ਆ, ਦੇਖੋ ਤੁਸੀਂ ਦੇਖ ਸਕਦੇ ਆ ਉਹ ਬਿਲਡਿੰਗ ਕਿੱਦਾਂ ਜਗ ਰਹੀ ਆ। ਆਹ ਦੇਖੋ ਕਿੰਨਾ ਸੋਹਣਾ ਮਾਹੌਲ ਆ, ਪਟਾਕੇ ਪਟੂਕੇ ਪੂਰੇ ਫੁੱਲ ਵਧੀਆ ਚੱਲਦੇ ਸੀਗੇ। ਹਰ ਇੱਕ ਬੰਦਾ ਆਪਣਾ ਫੋਨ ਕੱਢ ਕੇ ਦੇਖ ਰਿਹਾ ਸੀਗਾ ਵੀ ਵੀਡੀਓ ਬਣਾਈ ਹੈ ਯਾਰ। ਆਹ ਦੇਖੋ ਕਿੰਨਾ ਸੋਹਣਾ ਮਾਹੌਲ ਆ, ਕਿਵੇਂ ਸਾਰਾ ਬਿਲਡਿੰਗ ਜਗਦੀ ਪਈ ਆ। ਅਤੇ ਜੇ ਆਪਾਂ ਅੰਦਰ ਖਾਣ ਪੀਣ ਦੀ ਗੱਲ ਕਰੀਏ, ਅੰਦਰ ਖਾਣ ਪੀਣ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਏ, ਬਹੁਤ ਜ਼ਿਆਦਾ ਮਹਿੰਗਾ, ਕਿਉਂਕਿ ਉਹਨਾਂ ਦਾ ਵੀ ਕੋਈ ਕਸੂਰ ਨਹੀਂ ਗਾ, ਉਹਨਾਂ ਨੂੰ ਮਹਿੰਗਾ ਦੇਣਾ ਪੈਂਦਾ, ਉਹਨਾਂ ਦੀ ਮਜਬੂਰੀ ਆ। ਅਤੇ ਆਹ ਦੇਖੋ, ਮਤਲਬ ਜਦੋਂ ਮੈਚ ਖਤਮ ਹੋਇਆ ਸੀਗਾ, ਆਹ ਕਿੰਨੀ ਮਤਲਬ ਇੱਥੇ ਲੋਕਾਂ ਦਾ ਗੰਦ ਪਾਇਆ ਪਿਆ, ਸਾਰਾ ਖਾਣਾ ਪੀਣ ਕਰਕੇ ਸੁੱਟਿਆ ਪਿਆ ਏ। ਅਤੇ ਆਹ ਤੁਸੀਂ ਦੇਖ ਸਕਦੇ ਆ ਪੰਜਾਬ ਇਲੈਵਨ ਜਿੱਤ ਗਈ ਆਪਣੀ ਸੈਂਤੀਆਂ ਰਨਾਂ ਨਾਲ। ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਗਾਂਹ ਵੀ ਤੁਹਾਨੂੰ ਹੋਰ ਬਹੁਤ ਵਧੀਆ ਮਾਹੌਲ ਦਿਖਾਵਾਂਗੇ, ਕਿੱਦਾਂ ਸ਼ਾਟ ਵੱਜਦੇ ਆ, ਸਾਰੀ ਆਪਾਂ ਵੀਡੀਓ ਬਣਾਈ ਸੀਗੀ। ਅਤੇ ਆਹ ਤੁਸੀਂ ਦੇਖ ਸਕਦੇ ਆ ਸਾਰਾ ਮੈਚ ਦਾ ਵਿਊ ਚੈੱਕ ਕਰੋ। ਆਹ ਦੇਖੋ, ਕਿਉਂਕਿ ਇੱਥੇ ਬਾਊਂਡਰੀ ਬਹੁਤ ਜ਼ਿਆਦਾ ਨੇੜੇ ਆ, ਵੀ ਇੰਨੀ ਨੇੜੇ ਵੀ ਨਹੀਂ ਆਪਾਂ ਕਹਿ ਸਕਦੇ, ਹੈ ਤਾਂ ਦੂਰ ਆ, ਪਰ ਬਾਕੀ ਗਰਾਊਂਡਾਂ ਤੋਂ ਇਹ ਗਰਾਊਂਡ ਮੈਨੂੰ ਛੋਟਾ ਲੱਗਿਆ। ਤੁਸੀਂ ਦੇਖ ਸਕਦੇ ਆ ਕਿੱਦਾਂ ਆਪਣੀ ਪੰਜਾਬ ਦੀ ਬੈਟਿੰਗ, ਇਹ ਉਹ ਚੱਕ ਸ਼ਾਟ ਮਾਰਿਆ ਪਲ ਸਿੰਘ। ਇੱਥੇ ਥੋੜ੍ਹੀ ਜਿਹੀ ਇੱਕ ਪ੍ਰੋਬਲਮ ਪੈਂਦੀ ਆ, ਮੁੰਡੇ ਮਤਲਬ ਲੋਕ ਸਾਹਮਣੇ ਖੜ੍ਹੇ ਹੋ ਜਾਂਦੇ ਆ, ਪਰ ਜਦੋਂ ਲਖਨਊ ਦੀ ਬੈਟਿੰਗ ਸੀਗੀ ਉਦੋਂ ਨਹੀਂ ਕੋਈ ਖੜ੍ਹਾ ਹੋਇਆ। ਪੰਜਾਬ ਦੇ ਮੌਕੇ ਸਾਰੇ ਖੜ੍ਹੇ ਹੁੰਦੇ ਸੀ ਜਦੋਂ ਸ਼ਾਟ ਵੱਜਦਾ ਸੀਗਾ। ਅਤੇ ਆਹ ਤੁਸੀਂ ਦੇਖ ਸਕਦੇ ਆ ਪੂਰੇ ਸ਼ਾਟ ਸ਼ੂਟ, ਮੈਂ ਕਹਿੰਦਾ ਬਾਈ ਪੂਰਾ ਵਧੀਆ ਬੰਦੇ ਨੂੰ ਦਿੰਦਾ ਸ਼ਾਟ ਸ਼ੂਟ ਵੱਜਦੇ। ਹੁਣ ਕਈ ਬੰਦੇ ਕਹਿਣਗੇ ਲੈ ਘਰੇ ਤਾਂ ਮੈਚ ਦੇਖਣਾ ਜ਼ਿਆਦਾ ਵਧੀਆ ਲੱਗਦਾ, ਟੀ ਵੀ 'ਤੇ ਸਾਰਾ ਕੁਛ ਦਿੰਦਾ ਏ। ਯਾਰ ਉਹ ਤਾਂ ਹੁਣ ਦਿਸੂਗਾ ਹੀ, ਉਹ ਤਾਂ ਪਤਾ ਹੀ ਆਪਾਂ ਨੂੰ। ਪਰ ਆਹ ਤੁਸੀਂ ਮੇਰੇ ਨਾਲ ਦਾ ਦੇਖੋ, ਇਹ ਮੁੰਡਾ ਮੇਰੇ ਨਾਲ ਪਹਿਲੀ ਵਾਰ ਗਿਆ ਸੀ ਮੈਚ ਦੇਖਣ ਅਤੇ ਇਹਨੇ ਪੂਰਾ ਆਨੰਦ ਲਿਆ, ਇਹਨੇ ਬਹੁਤ ਜ਼ਿਆਦਾ ਆਨੰਦ ਆਨੰਦ ਲਿਆ ਮੈਚ ਦੇਖਣ ਦਾ। ਇਹਨੂੰ ਤੁਸੀਂ ਦੇਖ ਸਕਦੇ ਹੋ ਧਿਆਨ ਨਾਲ।
ਅਤੇ ਆਹ ਇੱਥੇ ਪਾਣੀ ਦਾ ਸਿਸਟਮ ਹੈ। ਆਪਾਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਪਾਣੀ ਬਾਰੇ, ਇੱਥੇ ਪਾਣੀ ਬਿਲਕੁਲ ਫਰੀ ਸੀਗਾ, ਤੁਸੀਂ ਜਿੰਨਾ ਮਰਜ਼ੀ ਪਾਣੀ ਪੀਓ, ਕਿਉਂਕਿ ਜਿਵੇਂ ਆਪਾਂ ਮੋਹਾਲੀ ਅਤੇ ਚੰਡੀਗੜ੍ਹ ਗਏ ਹਾਂ, ਉੱਥੇ ਪਾਣੀ ਦੇ ਪੈਸੇ ਲੱਗਦੇ, ਤੀਹਾਂ ਰੁਪਈਆਂ ਦਾ ਕੱਪ ਮਿਲਦਾ। ਆਹ ਦੇਖੋ ਸ਼ੋਟ ਮਾਰਿਆ, ਦੇਖੋ ਚੌਂਕਾ ਲੱਗਿਆ ਸੀ ਇੱਥੇ ਪੂਰਾ। ਇੱਥੇ ਪੂਰਾ ਆਨੰਦ ਹੁੰਦਾ ਬਾਈ ਮੈਚ ਦੇਖਣ ਦਾ, ਪੈਸਾ ਵਸੂਲ ਮੈਚ ਸੀਗਾ। ਪੂਰੇ ਛੱਕੇ ਚੌਂਕੇ ਲੱਗੇ, ਰਨ ਵੀ ਬਹੁਤ ਬਣੇ। ਉਧਰ ਲਖਨਊ ਨੇ ਵੀ ਚੰਗੇ ਰਨ ਬਣਾਏ ਅਤੇ ਪਹਿਲਾਂ ਪਹਿਲਾਂ ਤਾਂ ਲਖਨਊ ਦੇ ਕਾਫੀ ਬੰਦੇ ਆਊਟ ਹੋ ਗਏ ਸੀਗੇ ਜਲਦੀ ਜਲਦੀ, ਅਤੇ ਬਾਅਦ 'ਚ ਮੈਨੂੰ ਲੱਗਿਆ ਕਿਤੇ ਡੇਢ ਸੌ ਰਨ ਮਸਾਂ ਬਣੂਗਾ, ਪਰ ਉਹ ਵੀ ਬਹੁਤ ਵਧੀਆ ਖੇਡੇ ਅਤੇ ਬਹੁਤ ਵਧੀਆ ਮੈਚ ਲੱਗਿਆ, ਪੂਰਾ ਪੈਸਾ ਵਸੂਲ ਮੈਚ ਹੋਇਆ। ਧੰਨਵਾਦ।